ਨਾਰੇ ਲਾਓ ਦੋ ਚਾਰ।
ਇੰਡੀਅਨ ਨੈਸ਼ਨਲ ਕਾਂਗਰਸ ਇੰਡੀਅਨ ਨੈਸ਼ਨਲ ਕਾਂਗਰਸ ਐਮਐਲਏ ਸੁਨੀਲ ਦੱਤੀ
ਜਿੰਦਾਬਾਦ। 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 ਕਾਂਗਰਸ ਪਾਰਟੀ ਕਾਂਗਰਸ ਪਾਰਟੀ
ਜਿੰਦਾਬਾਦ। ਜਿੰਦਾਬਾਦ।
ਇੱਕ ਮਿੰਟ।
ਮੈਂ ਸੁਖਦੇਵ ਰਾਜ, ਸਾਬਕਾ ਸਰਪੰਚ ਤੇ ਸਾਬਕਾ ਹੀ ਬਲਾਕ ਸੰਮਤੀ ਮੈਂਬਰ। ਸਾਡੇ ਜੀ ਅਸੀਂ ਕਾਂਗਰਸ ਪਾਰਟੀ ਵੱਲੋਂ ਆਪਣੇ ਸਾਥੀ ਵਿਵੇਕ ਕੁਮਾਰ ਗੋਰਾ ਨੂੰ ਟਿਕਟ ਦਵਾ ਕੇ ਤੇ ਮੈਦਾਨ ਦੇ ਵਿੱਚ ਲਿਆਂਦਾ ਸੀ। ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਔਰ ਝਾੜੂ ਵਾਲੇ ਸਾਰੇ ਬਿਲਕੁਲ ਸਾਡੇ ਖਿਲਾਫ ਸੀ, ਤਕੜੇ ਹੋ ਕੇ ਲੱਗੇ ਸੀ, ਪਰ ਸਾਡੇ ਜ਼ੋਨ ਨੰਬਰ 8 ਦੇ ਲੋਕਾਂ ਨੇ ਸਾਨੂੰ ਫਤਵਾ ਦਿੱਤਾ ਔਰ ਕਾਂਗਰਸ ਪਾਰਟੀ ਤੇ ਯਕੀਨ ਕੀਤਾ ਔਰ ਸਾਡਾ ਕੈਂਡੀਡੇਟ ਜਿਤਾਇਆ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਹਾਈ ਕਮਾਂਡ ਨੂੰ ਵਧਾਈ ਦਿੰਦੇ ਹਾਂ ਵੀ 27 ਦੇ ਵਿੱਚ ਤਗੜੇ ਹੋ ਕੇ ਤਿਆਰੀ ਕਰੋ, ਇਕਮੁੱਠ ਹੋ ਕੇ ਪੰਜਾਬ ਦੇ ਵਿੱਚ ਸਰਕਾਰ ਲਿਆਈਏ, ਉਸ ਤੋਂ ਬਾਅਦ ਹਿੰਦੁਸਤਾਨ ਤੇ ਆਪਣੀ ਕਾਂਗਰਸ ਦੀ ਸਰਕਾਰ ਲਿਆਈਏ।
ਮੁਕਾਬਲਾ ਕਿੰਨਾ ਕੁ ਟਫ ਰਿਹਾ?
ਮੁਕਾਬਲਾ ਵੇਖੋ ਜੀ, ਮੌਜੂਦਾ ਸਰਕਾਰਾਂ ਦੇ ਨਾਲ ਲੜਨਾ ਕਿਤੇ ਸੌਖਾ ਥੋੜਾ ਵਾ, ਠੀਕ ਹੈ ਨਾ ਜੀ? ਉਹ ਤੇ ਸ਼ਰੇਆਮ ਕਹਿੰਦੇ ਉਹਨਾਂ ਦੇ ਲੀਡਰ ਵੀ ਮਾਪ ਦਾਮ ਸਾਰੇ ਕੰਮ ਵਰਤਾਂਗੇ ਤੇ ਕੀਤੇ ਵੀ ਹੈ ਤੁਹਾਡੇ ਸਾਹਮਣੇ, ਤੁਸੀਂ ਪ੍ਰੈਸ ਰਿਪੋਰਟਰ ਜੇ, ਸਾਰੇ ਪੰਜਾਬ 'ਚ ਹੀ ਧੱਕਾ ਹੋਇਆ। ਪਰ ਮੈਂ 15 ਸਾਲ ਸਰਪੰਚ ਰਿਹਾ ਵਾਂ, ਦੋ ਵਾਰੀ ਮੈਂ ਬਲਾਕ ਸੰਮਤੀ ਮੈਂਬਰ ਰਿਹਾ ਵਾਂ, ਤਾਂ ਕਹਿਣ ਤੋਂ ਕਹਿੰਦੇ ਅਸੀਂ ਡਰਦੇ ਨਹੀਂਗੇ, ਪਰਚੇ ਪੁਰਚੇ ਵੀ ਬੜੇ ਝੱਲੇ ਆ, ਠੀਕ ਹੈ ਨਾ? ਤੇ ਸਾਨੂੰ ਡਰ ਡੁਰ ਨਹੀਂ ਹੈਗਾ ਕਿਸੇ ਦਾ। ਲੋਕਾਂ ਦੇ ਕੰਮ ਕਰੋ ਤੇ ਲੋਕ ਆਪਣੇ ਆਪ ਹੀ ਫਤਵਾ ਦਿੰਦੇ ਨੇ।
ਹੁਣ ਅਗਲੀ ਤਿਆਰੀ 2027 ਦੇ ਨਾਲ?
ਅਗਲੀ ਤਿਆਰੀ ਸਾਡੀ 27 ਦੀ ਹੈ ਜੀ। ਅਸੀਂ ਬੰਦੇ ਟੁੱਟਣ ਥੋੜਾ ਦੇਣੇ ਨੇ। ਅਸੀਂ ਤੇ ਪੂਰਾ ਮਾੜਾ ਮੋਟਾ ਜਿੱਥੇ ਕਮੀਆਂ ਪੇਸ਼ੀਆਂ ਉਹ ਵੀ ਕੱਢ ਦੇਣੀਆਂ 6 ਮਹੀਨੇ 'ਚ।